ਨਰਾਜ਼ਗੀ ਵੀ ਪ੍ਰਗਟਾਈ ਨਗਰਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਚਾਰ ਇੱਕ ਵਾਰ ਵੀਡੀਓ ਰੁਕ ਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿੱਗੀ ਕੁੜੀ ਨੂੰ ਜਿਹੜਾ ਇਸ ਰਾਹ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਰਾ ਕੀ ਰੋਂਦਾ ਹੈ ਜਿਸਨੇ ਮੱਸਾਂ ਹੀ ਕੁੜੀ ਦੀ ਬਾਹ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾ ਕਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ whatsapp ਆਖਿਆ ਤੇ ਇੱਕ ਰਾກਿਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਏਸਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ 메ਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਟੁੰਗਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਗਈ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਪਾਰਕ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵੀ ਪ੍ਰਗਟਾਈ ਨਗਰ ਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਜਾ ਰਹੀ ਇੱਕ ਵਾਰ ਵੀਡੀਓ ਦੇ ਰੁੱਕਦੇ ਕਿ ਕਿੰਝ ਪਾਣੀ ਦੇ ਵਿੱਚ ਡਿਗਿ ਕੁੜੀ ਨੂੰ ਜਿਹੜਾ ਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਹੈ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਰਾ ਕੀ ਰੋਂਦਾ ਹੈ ਜਿਸ ਨੇ ਮੱਸਾਂ ਹੀ ਕੁੜੀ ਦੀ ਬਾਹ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾਹ ਕਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਭਾਜੜਾ ਪੈ ਗਿਆ ਤੇ ਇੱਕ ਰਾਘਿਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ ਮੇਨ ਬਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਘਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾਂ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਗਈ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵਿਪਰਕਟਾਈ ਨਗਰਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਚਾਰ ਇੱਕ ਵਾਰ ਵੀਡੀਓ ਦੇ ਰੁੱਕ ਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿੱਗੀ ਕੁੜੀ ਨੂੰ ਜਿਹੜਾ ਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਰਾ ਕੀ ਰੋਂਦਾ ਜਿਸ ਨੇ ਮੱਝ ਹੀ ਕੁੜੀ ਦੀ ਬਾਹ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾ ਗਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਪਟਰਾ ਪਾਕਿਆਂ ਤੇ ਇੱਕ ਰਾਗਿਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ 메ਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਟੁੰਗਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਗਈ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਪਾਰਕ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵੀ ਪ੍ਰਗਟਾਈ ਨਗਰ ਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਜਾ ਰਹੀ ਇੱਕ ਵਾਰ ਫਿਰ ਇਹ ਦੁਕ ਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿਗਿ ਕੁੜੀ ਨੂੰ ਜਿਹੜਾ ਇਸ ਰਾਖੀਰਤੇ ਵੱਲੋਂ ਬਚਾਇਆ ਗਿਆ ਹੈ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਿਰਾਂ ਕਿਰੋਂਦਾ ਹੈ ਜਿਸ ਨੇ ਮੱਸਾਂ ਹੀ ਕੁੜੀ ਦੀ ਬਾਹ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾਖੀਰਤੇ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਭਾਜੜਾ ਪੈ ਗਿਆ ਤੇ ਇੱਕ ਰਾਘਿਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੀ ਦਰਸਲ ਮੇਨ ਬਸਾਰਚ ਵਿੱਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਘਾ ਟੋਆ ਪੁੱਟਿਆ ਗਿਆ ਸੀ। ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ। ਇਸ ਕਾਰਨ ਸੜਕਾਂ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ। ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਕੇ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ। ਮੰਡੀ ਵਿੱਚ ਵੀ ਪਾਣੀ ਭਰ ਗਿਆ। ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵਿਪਰਕਟਾਈ ਨਗਰਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਚਾਰ ਇੱਕ ਵਾਰ ਵੀਡੀਓ ਲੁੱਕ ਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿੱਗੀ ਕੁੜੀ ਨੂੰ ਜਿਹੜਾ ਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਟਰਾ ਕੀ ਰੋਂਦਾ ਹੈ ਜਿਸ ਨੇ ਮੱਸਾ ਹੀ ਕੁੜੀ ਦੀ ਬਾ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾ ਕਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਪਟਰਾ ਪੈ ਗਿਆ ਤੇ ਇੱਕ ਰਾਗਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜਲੇ ਕੇਸ ਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ 메ਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਗਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਗਈ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵੀ ਪ੍ਰਗਟਾਈ ਨਗਰਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਜਾ ਰਹੀ ਇੱਕ ਵਾਰ ਵੀਡੀਓ ਦਰਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿਗਿ ਕੁੜੀ ਨੂੰ ਜਿਹੜਾ ਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਏ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਿਰਾਂ ਕੀ ਰੋਂਦਾ ਹੈ ਜਿਸ ਨੇ ਮੱਸਾਂ ਹੀ ਕੁੜੀ ਦੀ ਬਾਹ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾਹ ਕਿਰਦੀ ਤਾਰਿਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਭਾਜੜਾ ਪੈ ਗਿਆ ਤੇ ਇੱਕ ਰਾਘਿਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜਲੇ ਕੇ ਸੀਐਸਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ ਮੇਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਘਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾਂ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਕੇ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵਿਪਰਕਟਾਈ ਨਗਰਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਚਾਰ ਇੱਕ ਵਾਰ ਵੀਡੀਓ ਰੁੱਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿੱਗੀ ਕੁੜੀ ਨੂੰ ਜਿਹੜਾ ਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਹੈ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਰਾ ਕੀ ਰੋਂਦਾ ਹੈ ਜਿਸ ਨੇ ਮੱਸਾ ਹੀ ਕੁੜੀ ਦੀ ਬਾ ਫੜ ਕੇ ਉਸ ਨੂੰ ਬਾਹਰ ਕੱਢਿਆ ਕਿ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾ ਕਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਪਾਟਰਾ ਪੈ ਗਿਆ ਤੇ ਇੱਕ ਰਾਗਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜਲੇ ਕੇਸ ਇਸ ਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ ਮੇਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਗਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਕੇ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵੀ ਪ੍ਰਗਟਾਈ ਨਗਰ ਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਜਾ ਰਹੀ ਇੱਕ ਵਾਰ ਵੀਡੀਓ ਦੇ ਰੁੱਕਦੇ ਕਿ ਕਿੰਝ ਪਾਣੀ ਦੇ ਵਿੱਚ ਡਿੱਗ ਗੁੜੀ ਨੂੰ ਜੜਾਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਹੈ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਿਰਾਂ ਕੀ ਰੋਂਦਾ ਹੈ ਜਿਸ ਨੇ ਮੱਸਾਂ ਹੀ ਕੁੜੀ ਦੀ ਬਾਹ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾਹ ਕਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਭਾਜੜਾ ਪੈ ਗਿਆ ਤੇ ਇੱਕ ਰਾਘਿਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੀ ਦਰਸਲ ਮੇਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਘਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕ ਅਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਗਈ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵਿਪਰਕਟਾਈ ਨਗਰਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਜਾ ਰਹੀ ਇੱਕ ਵਾਰ ਵੀਡੀਓ ਦਰਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿੱਗੀ ਕੁੜੀ ਨੂੰ ਜਿਹੜਾ ਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਰਾ ਕੀ ਰੋਂਦਾ ਹੈ ਜਿਸ ਨੇ ਮੱਸਾ ਹੀ ਕੁੜੀ ਦੀ ਬਾ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾ ਕਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਪਾਟਰਾ ਪੈ ਗਿਆ ਤੇ ਇੱਕ ਰਾਗਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ 메ਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਟੁੰਗਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਗਈ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਪਾਰਕ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵੀ ਪ੍ਰਗਟਾਈ ਨਗਰ ਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਜਾ ਰਹੀ ਇੱਕ ਵਾਰ ਵੀਡੀਓ ਰੁਕ ਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿਗਿ ਕੁੜੀ ਨੂੰ ਜਿਹੜਾ ਇਸ ਰਾਘੀਰਤੇ ਵੱਲੋਂ ਬਚਾਇਆ ਗਿਆ ਏ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਇੱਕ ਰਾਘੀਰੋਂਦਾ ਜਿਸ ਨੇ ਮੱਸਾਂ ਹੀ ਕੁੜੀ ਦੀ ਬਾਹ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾਘੀਰਦੀ ਤਾਰਿਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਭਾਜੜਾ ਪੈ ਗਿਆ ਤੇ ਇੱਕ ਰਾਘਿਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ ਮੇਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਘਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾਂ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਗਈ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵੀ ਪ੍ਰਗਟਾਈ ਨਗਰਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ ਕਿ ਪਾਈਪਲਾਈਨ ਦੀ ਮੁਰੰਮਤ ਕਰਵਾਈ ਜਾ ਰਹੀ ਇੱਕ ਵਾਰ ਵੀਡੀਓ ਦੇ ਰੁੱਕ ਕਰਦੇ ਕਿ ਕਿੰਝ ਪਾਣੀ ਦੇ ਵਿੱਚ ਡਿੱਗੀ ਕੁੜੀ ਨੂੰ ਜਿਹੜਾ ਇਸ ਰਾਹ ਕਿਰਤੇ ਵੱਲੋਂ ਬਚਾਇਆ ਗਿਆ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪਰੇ ਖੱਡੇ ਦੇ ਵਿੱਚ ਇੱਕ ਕੁੜੀ ਡਿੱਗਦੀ ਹੈ ਉਸ ਤੋਂ ਬਾਅਦ ਫਰਿਸ਼ਤਾ ਬਣ ਕੇ ਕਿਰਤਾਂ ਕੀ ਰੋਂਦਾ ਜਿਸ ਨੇ ਮੱਝਾਂ ਹੀ ਕੁੜੀ ਦੀ ਬਾ ਫੜ ਕੇ ਉਸ ਨੂੰ ਬਾਹਰ ਕੱਢਿਆ ਗਿਆ ਸੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਰਾ ਕਿਰਦੀ ਤਰੀਫਾਂ ਵੀ ਲੋਕਾਂ ਦੇ ਵੱਲੋਂ ਕੀਤੀਆਂ ਚਾਰੀਆਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆ ਰਹੀ ਹੈ ਸਕੂਲ ਤੋਂ ਵਾਪਸ ਆ ਰਹੀ ਸੀ ਇੱਕ ਕੁੜੀ ਜੋ ਪਾਣੀ ਨਾਲ ਭਰੇ ਟੋਏ ਦੇ ਵਿੱਚ ਡਿੱਗੀ ਬੱਚੀ ਨੂੰ ਟੋਏ ਵਿੱਚ ਡੁੱਬਦਾ ਦੇਖ ਕੇ ਆਸ-ਪਾਸ ਦੇ ਲੋਕਾਂ ਦੇ ਵਿੱਚ ਪਾਟਰਾ ਪੈ ਗਿਆ ਤੇ ਇੱਕ ਰਾਗਰ ਨੇ ਹਿੰਮਤ ਦਿਖਾਈ ਜਿਸ ਨੇ ਇਸ ਕੁੜੀ ਨੂੰ ਬਾਹਰ ਕੱਢਿਆ ਇਕੱਟਾ ਨੇੜੇ ਲੱਕੇ ਸੀ ਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਕੇ ਦਰਸਲ 메ਨ ਬਾਜ਼ਾਰ ਚ ਬਿਜਲੀ ਦਾ ਖੰਭਾ ਲਗਾਉਣ ਲਈ 5 ਫੁੱਟ ਡੂੰਘਾ ਟੋਆ ਪੁੱਟਿਆ ਗਿਆ ਸੀ ਖੁਦਾਈ ਦੌਰਾਨ ਪਾਣੀ ਦੀ ਲਾਈਨ ਟੁੱਟ ਗਈ ਇਸ ਕਾਰਨ ਸੜਕਾ ਤੇ ਟੋਏ ਦੇ ਵਿੱਚ ਪਾਣੀ ਭਰ ਗਿਆ ਪਾਣੀ ਦੀ ਲਾਈਨ ਟੁੱਟਣ ਕਾਰਨ ਕਈ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਵੀ ਠੱਪ ਹੋ ਕੇ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਮੰਡੀ ਵਿੱਚ ਵੀ ਪਾਣੀ ਭਰ ਗਿਆ ਇਸ ਘਟਨਾ ਨੂੰ ਲੈ ਕੇ ਲੋਕਾਂ ਨੇ ਬਿਜਲੀ ਵਿਭਾਗ ਅਤੇ ਨਗਰ ਪੰਚਾਇਤ ਪ੍ਰਸ਼ਾਸਨ ਦੇ ਖਿਲਾਫ ਨਰਾਜ਼ਗੀ ਵੀ ਪ੍ਰਗਟਾਈ ਨਗਰ ਪੰਚਾਇਤ ਦੇ ਨੁਮਾਇੰਦਿਆਂ ਦੇ ਵੱਲ ਦੱਸਿਆ ਗਿਆ